ਦੋ ਪਾਰਟੀਆਂ ਮੈਡੀਕੋ ਲੀਗਲ ਪਿੰਡ ਮੁਜੱਫਰਪੁਰ ਤੋਂ ਆਈਆਂ। ਦੋਨੋਂ ਪਾਰਟੀਆਂ ਦੇ ਜਿਹੜੇ ਪੇਸ਼ੈਂਟਸ ਹੈ, ਉਹਨਾਂ ਦੀ ਆਪਸ ਵਿੱਚ ਲੜਾਈ ਚੱਲ ਰਹੀ ਹੈ। ਦੋਨੋਂ ਪਾਸਿਆਂ ਦੇ ਜਿਹੜੇ ਨਾਲ ਦੇ ਉਹਨਾਂ ਦੇ ਹਮਾਇਤੀ ਹੈਗੇ, ਉਹ ਹਸਪਤਾਲ 'ਚ ਇਕੱਠੇ ਹੋ ਗਏ ਆ, ਇੱਕ ਦੂਜੇ ਦੀ ਕੁੱਟਮਾਰ ਕਰ ਰਹੇ ਆ ਵੀ ਅਸੀਂ ਲੁੱਕ ਕੇ ਇੱਕ ਪਾਸੇ ਬੈਠੇ ਆ, ਮਾਹੌਲ ਬਹੁਤ ਖਰਾਬ ਹੈ, ਤੁਸੀਂ police ਵਾਲੇ ਨੂੰ ਫੋਨ।
ਦੌਰਾਨੇ ਇਲਾਜ ਜਦੋਂ ਡਾਕਟਰ ਸਾਹਿਬ ਵੱਲੋਂ ਉਹਨਾਂ ਨੂੰ ਦੋਨਾਂ ਨੂੰ ਵੱਖ-ਵੱਖ ਵਾਰਡ ਵਿੱਚ ਪਾਇਆ ਗਿਆ ਕਿ ਟ੍ਰੀਟਮੈਂਟ ਵਾਰੀ-ਵਾਰੀ ਕਰਦੇ ਹਾਂ, ਤੇ ਇਸ ਦੌਰਾਨ ਜਿਹੜਾ ਦੋਨਾਂ ਧਿਰਾਂ ਨੇ ਆਪਸ ਵਿੱਚ ਫਿਰ ਜਿਹੜਾ ਹਸਪਤਾਲ ਦੇ ਵਿੱਚ ਝਗੜਾ ਕਰ ਲਿਆ ਸੀ। ਸੋ ਇਹਦੇ ਨਾਲ ਹਸਪਤਾਲ ਦਾ ਮਾਹੌਲ ਖਰਾਬ ਹੋਇਆ, ਬਦਅਮਨੀ ਹੋਈ ਔਰ ਜਿਹੜੇ ਮਰੀਜ਼ ਸੀਗੇ ਔਰ ਡਾਕਟਰੀ ਸਟਾਫ ਨੂੰ ਇਨਕਨਵੀਨੀਅੰਸ ਹੋਈ। ਸੋ police ਨੂੰ ਜਿੱਦਾਂ ਹੀ ਪਤਾ ਲੱਗਿਆ, SHO ਥਾਣਾ ਸਿਟੀ Nawanshahr ਵੱਲੋਂ ਤੁਰੰਤ ਜਿਹੜਾ ਹੈਗਾ ਕਾਰਵਾਈ ਕਰਦੇ ਹੋਏ ਜਿਹੜੇ ਇਹ ਹੜਦੁੰਗ ਕਰਨ ਵਾਲੇ ਸੀਗੇ, ਇਹਨਾਂ ਨੂੰ ਹਿਰਾਸਤ 'ਚ ਲੈ ਲਿਆ।
ਕਿ ਪਿੰਡਾਂ ਦੀਆਂ ਲੜਾਈਆਂ, ਪਿੰਡਾਂ ਦੇ ਮਸਲੇ ਕਹਿੰਦੇ ਪਿੰਡਾਂ 'ਚ ਨਿਬੇੜ ਲਓ ਤਾਂ ਚੰਗਾ, ਉਹ ਸਰਕਾਰੀ ਹਸਪਤਾਲਾਂ 'ਚ ਆ ਕੇ ਨਹੀਂ ਕਰੀਦੀ ਜੰਗ ਦੋਸਤੋ। ਜਿਹੜੇ ਬਾਕੀ ਮਰੀਜ਼ ਨੇ ਉਹਨਾਂ ਦੀ ਮੁਸੀਬਤ ਨੂੰ ਵੀ ਸਮਝੀਦਾ ਹੁੰਦਾ, ਐਵੇਂ ਰੰਗ 'ਚ ਨਹੀਂ ਪਾਈਦਾ ਭੰਗ ਦੋਸਤੋ। ਆਹ ਸਰਕਾਰੀ ਹਸਪਤਾਲ Nawanshahr ਵਿਖੇ ਕਹਿੰਦੇ ਕੱਲ੍ਹ ਦੋ ਧਿਰਾਂ ਆਪਸ ਵਿੱਚ ਜੰਮ ਕੇ ਲੜੀਆਂ। ਹੁਣ ਇਹ ਵੀ ਦੱਸਿਆ ਜਾ ਰਿਹਾ ਕਹਿੰਦੇ ਕਿ ਹੋ ਸਕਦਾ ਮੂਲ ਮੂਲ ਉਹਨਾਂ ਦਾ ਨਿਬੜ ਜਾਵੇ, ਪਰ ਵਿਆਜ ਜ਼ਰੂਰ ਉਹਨਾਂ ਨੂੰ ਕਰੇਗਾ ਤੰਗ ਦੋਸਤੋ, ਵਿਆਜ ਜ਼ਰੂਰ ਉਹਨਾਂ ਨੂੰ ਕਰੇਗਾ ਤੰਗ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਜਿਹਾ ਲਾ ਲੈਂਦੇ ਹੋ ਕਿ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ civil hospital Nawanshahr ਵਿਖੇ ਮੌਜੂਦ ਹਾਂ ਔਰ ਕਿਹਾ ਜਾਂਦਾ ਹੈ ਕਿ ਡਾਕਟਰ ਦੂਜਾ ਰੱਬ ਹੁੰਦਾ ਹੈ। ਕਿਉਂ ਦੂਜਾ ਰੱਬ ਹੁੰਦਾ ਹੈ? ਕਿਉਂਕਿ ਡਾਕਟਰ ਇਨਸਾਨ ਜਦੋਂ ਉਹ ਕਿਸੇ ਬਿਮਾਰੀ ਨਾਲ ਗ੍ਰਸਤ ਹੋ ਜਾਵੇ ਜਾਂ ਜ਼ਖਮੀ ਹੋ ਜਾਵੇ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ। ਜੀਵਨ ਮ੍ਰਿਤੂ ਤਾਂ ਰੱਬ ਦੇ ਹੱਥ ਹੈ, ਲੇਕਿਨ ਡਾਕਟਰ ਕੋਸ਼ਿਸ਼ਾਂ ਕਰਦਾ ਕਿ ਜਿਹੜਾ ਮਰੀਜ਼, ਜਿਹੜਾ ਪੀੜਤ, ਜਿਹੜਾ ਜ਼ਖਮੀ ਉਸਦੇ ਕੋਲ ਆਇਆ, ਉਸ ਦੀ ਜਾਨ ਨੂੰ ਬਚਾਇਆ ਜਾ ਸਕੇ। ਹੁਣ ਹੁੰਦਾ ਕੀ ਹੈ ਜੀ, ਕੱਲ੍ਹ ਮੁਜੱਫਰਪੁਰ ਪਿੰਡ ਵਿਖੇ ਦੋ ਧਿਰਾਂ ਆਪਸ 'ਚ ਲੜ ਪੈਂਦੀਆਂ। ਮੈਂ ਕਿਉਂ ਕਿਹਾ ਕਿ ਹੋ ਸਕਦਾ ਮੂਲ ਮੂਲ ਨਿਬੜ ਜਾਵੇ ਲੇਕਿਨ ਵਿਆਜ ਤੰਗ ਕਰੇਗਾ, ਇਹ ਗੱਲ ਕਿਉਂ ਆਖੀ? ਕਿਉਂਕਿ ਮੁਜੱਫਰਪੁਰ ਵਿੱਚ ਕਹਿੰਦੇ ਕਿ ਦੋ ਧਿਰਾਂ ਆਪਸ 'ਚ ਲੜ ਪੈਂਦੀਆਂ, ਫਿਰ ਉਹਨਾਂ ਨੂੰ ਇੱਥੇ ਸਿਵਲ ਹਸਪਤਾਲ ਵਿਖੇ ਲਿਆਇਆ ਜਾਂਦਾ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਦੋਨਾਂ ਧਿਰਾਂ ਦੇ ਮਨਾਂ 'ਚ ਇਹ ਗੱਲਾਂ ਹੁੰਦੀਆਂ ਜਦੋਂ ਝਗੜਾ ਹੋ ਜਾਂਦਾ ਕਿ ਯਾਰ ਅਸੀਂ ਪਹਿਲਾਂ ਜਾ ਕੇ MLR ਕਟਾ ਲਈਏ ਤੇ ਦੂਜੇ ਤੇ ਪਰਚਾ ਕਰਾ ਦਈਏ। ਇੱਥੇ ਜਦੋਂ ਪਹੁੰਚਦੇ ਆ, ਪ੍ਰਸ਼ਾਸਨ ਵੱਲੋਂ, ਹਸਪਤਾਲ ਪ੍ਰਸ਼ਾਸਨ ਵੱਲੋਂ ਉਹਨਾਂ ਦਾ ਇਲਾਜ ਸ਼ੁਰੂ ਕੀਤਾ ਜਾਂਦਾ, ਦੋਨਾਂ ਨੂੰ ਕਹਿੰਦੇ ਵੱਖ-ਵੱਖ ਕੀਤਾ ਜਾਂਦਾ, ਲੇਕਿਨ ਮਾਹੌਲ ਗਰਮ ਹੋ ਜਾਂਦਾ, ਆਪਸ ਵਿੱਚ ਫਿਰ ਲੜਾਈ ਪੜਾਈ ਸ਼ੁਰੂ ਹੋ ਜਾਂਦੀ ਆ। ਬਾਕੀ ਜਿਹੜੇ ਹੋਰ ਪੇਸ਼ੈਂਟਸ ਨੇ ਉਹ ਘਬਰਾ ਜਾਂਦੇ ਆ, ਤਣਾਅਪੂਰਵਕ ਮਾਹੌਲ ਬਣ ਜਾਂਦਾ ਤੇ ਡਾਕਟਰ ਵੀ ਜਿਹੜੇ ਉਹਨਾਂ ਦੇ ਵੀ ਚਿੰਤਾ ਬਣਦੀ ਹੈ। ਔਰ ਉਸ ਤੋਂ ਬਾਅਦ ਫਿਰ SMO Bittu ਜਿਹੜੇ ਉਹਨਾਂ ਨੂੰ ਇਨਫੋਰਮ ਕੀਤਾ ਜਾਂਦਾ, ਉਹ ਸੀਨੀਅਰ ਅਥਾਰਟੀਜ਼ ਨਾਲ ਗੱਲਬਾਤ ਕਰਦੇ, police ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਆ।
ਦੱਸਿਆ ਜਾ ਰਿਹਾ ਕਿ ਮੌਕੇ ਤੇ ਸਿਟੀ police SHO Avtar Singh ਪਹੁੰਚ ਜਾਂਦੇ ਆ, ਡੀਐਸਪੀ ਰਾਜਕੁਮਾਰ ਪਹੁੰਚਦੇ ਔਰ ਜਿਹੜੇ ਇੱਥੇ ਹੁੱਲੜਬਾਜੀ ਕਰ ਰਹੇ ਸੀ, ਇੱਕ ਦੂਜੇ ਨਾਲ ਲੜਾਈ ਝਗੜਾ ਕਰ ਰਹੇ ਸੀ, ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਤੇ ਉਹਨਾਂ ਤੇ ਹੁਣ ਮਾਮਲਾ ਵੀ ਦਰਜ ਕਰ ਲਿਆ ਤੇ ਅੰਦਰ ਦੱਸਿਆ ਜਾ ਰਿਹਾ ਕੁਝ ਕੈਬਿਨ ਕੂਬਿਨ ਦਾ ਵੀ ਨੁਕਸਾਨ ਹੈ। ਪਰ ਸਾਥੀਓ, ਵੱਡੇ ਸਵਾਲ ਇਹ ਨੇ ਕਿ ਜਿਹੜੀਆਂ ਲੜਾਈਆਂ ਵੈਸੇ ਤਾਂ ਜਦੋਂ ਬਜ਼ੁਰਗ ਸਿਆਣੇ ਉਹਨਾਂ ਤੱਕ ਗੱਲ ਪਹੁੰਚਦੇ, ਉਹ ਪਿੰਡ 'ਚ ਨਿਬੇੜਨ ਦੀ ਕੋਸ਼ਿਸ਼ ਕਰਦੇ ਆ। ਚਲੋ ਤੁਸੀਂ ਪਿੰਡ ਪੁੰਡ 'ਚ ਲੜ ਲਏ, ਆਪਣੇ ਪਿੰਡ 'ਚ ਲੜਾਈ ਪੜਾਈ ਕਰ ਲਈ, ਹੁਣ ਇੱਥੇ ਜਦ ਇਲਾਜ ਕਰਾਉਣ ਆ ਰਹੇ ਆ, ਇੱਥੇ ਤੁਸੀਂ ਇਕੱਲੇ ਤਾਂ ਆਏ ਨਹੀਂ, ਇੱਦਾਂ ਪੀੜਤ ਮਰੀਜ਼ ਹੋਰ ਵੀ ਆਉਂਦੇ ਆ, ਐਮਰਜੈਂਸੀ ਵਾਰਡ ਭਰਿਆ ਹੀ ਰਹਿੰਦਾ। ਤਾਂ ਤੁਸੀਂ ਜੇ ਇੱਥੇ ਆ ਕੇ ਵੀ ਲੜਾਈਆਂ ਪੜਾਈਆਂ ਕਰੋਗੇ, ਲੜਾਈ ਝਗੜੇ ਕਰੋਗੇ, ਬਾਕੀਆਂ ਦਾ ਵੀ ਜਿਹੜਾ ਨੁਕਸਾਨ ਹੁੰਦਾ, ਜੋ ਕਿ ਨਹੀਂ ਹੋਣਾ ਚਾਹੀਦਾ। ਹੁਣ ਗੱਲ ਜਿਹੜੀ ਆ ਉਹ ਇਹ ਪਹੁੰਚ ਰਹੀ ਹੈ, ਕਹਿੰਦੇ ਕਿ ਹੋ ਸਕਦਾ ਜਿਹੜੀ ਪਿੰਡ 'ਚ ਲੜਾਈ ਹੋਵੇ, ਕਿਉਂਕਿ ਹੁਣ ਮਾਮਲਾ ਦਰਜ ਹੋ ਗਿਆ, ਕਿਉਂਕਿ ਇੱਥੇ ਆ ਕੇ ਮਿਸਬਿਹੇਵ ਕੀਤਾ, ਇੱਥੇ ਆ ਕੇ ਨੁਕਸਾਨ ਪਹੁੰਚਾਇਆ, ਹੁਣ ਮਾਮਲਾ ਸਖਤ ਦਰਜ ਹੋ ਗਿਆ। ਕਹਿੰਦੇ ਕਿ ਹੋ ਸਕਦਾ ਪਿੰਡ ਵਾਲਾ ਮਾਮਲਾ ਨਿਬੜ ਜਾਵੇ, ਬਜ਼ੁਰਗ ਨਿਬੇੜ ਦੇਣ। ਮੈਂ ਫਿਰ ਕਹਿ ਰਿਹਾ ਕਿ ਹੋ ਸਕਦਾ ਕਿ ਪਿੰਡ ਵਾਲਾ ਮੂਲ ਮੂਲ ਜਿਹੜਾ ਮਾਮਲਾ ਸੀ ਉਹ ਨਿਬੜ ਜਾਵੇ, ਲੇਕਿਨ ਜਿਹੜਾ ਇੱਥੇ ਆ ਕੇ ਵਿਆਜ ਛੇੜ ਲਿਆ, ਕਹਿੰਦੇ ਉਹਦਾ ਨਿਬੇੜਾ ਔਖਾ ਹੋਣਾ। ਤਾਂ ਇੱਕ ਵਾਰੀ ਆਪਾਂ ਐਸਐਮਓ ਬਿੱਟੂ ਹੁਣ ਨਾਲ ਗੱਲਬਾਤ ਕਰਕੇ ਪੂਰੀ ਜਾਣਨ ਦੀ ਕੋਸ਼ਿਸ਼ ਕਰਦੇ ਸਥਿਤੀ ਕਿ ਕੱਲ ਸ਼ਾਮੀ ਵਾਕਿਆ ਹੋਇਆ ਕੀ, ਤੇ ਉਸ ਤੋਂ ਬਾਅਦ ਡੀਐਸਪੀ ਰਾਜਕੁਮਾਰ ਹੁਣਾਂ ਨਾਲ ਗੱਲਬਾਤ ਕਰਾਂਗੇ ਕਿ police ਪ੍ਰਸ਼ਾਸਨ ਨੇ ਕੀ ਐਕਸ਼ਨ ਲਿਆ।
ਇਹ ਕੱਲ ਸ਼ਾਮ 8 ਵਜੇ ਸਾਡੇ ਡਾਕਟਰ ਸਾਹਿਬ, ਐਮਰਜੈਂਸੀ ਵਾਲੇ ਡਾਕਟਰ ਸਾਹਿਬ ਡਾਕਟਰ ਗਗਨ ਡਿਊਟੀ ਤੇ ਸੀਗੇ, ਜਦੋਂ ਉਹਨਾਂ ਦੀ ਮੈਨੂੰ ਕਾਲ ਆਈ 8 ਵਜੇ ਕਿ ਡਾਕਟਰ ਸਾਹਿਬ, ਦੋ ਪਾਰਟੀਆਂ ਮੈਡੀਕੋ ਲੀਗਲ ਪਿੰਡ ਮੁਜੱਫਰਪੁਰ ਤੋਂ ਆਈਆਂ, ਦੋਨੋਂ ਪਾਰਟੀਆਂ ਦੇ ਜਿਹੜੇ ਪੇਸ਼ੈਂਟਸ ਹੈ ਉਹਨਾਂ ਦੀ ਆਪਸ ਵਿੱਚ ਲੜਾਈ ਚੱਲ ਰਹੀ ਹੈ। ਦੋਨੋਂ ਪਾਸਿਆਂ ਦੇ ਜਿਹੜੇ ਨਾਲ ਦੇ ਉਹਨਾਂ ਦੇ ਹਮਾਇਤੀ ਹੈਗੇ ਉਹ ਹਸਪਤਾਲ 'ਚ ਇਕੱਠੇ ਹੋ ਗਏ ਆ, ਇੱਕ ਦੂਜੇ ਦੀ ਕੁੱਟਮਾਰ ਕਰ ਰਹੇ ਆ ਵੀ ਅਸੀਂ ਲੁੱਕ ਕੇ ਇੱਕ ਪਾਸੇ ਬੈਠੇ ਆ, ਮਾਹੌਲ ਬਹੁਤ ਖਰਾਬ ਹੈ, ਤੁਸੀਂ police ਵਾਲੇ ਨੂੰ ਫੋਨ ਕਰੋ। ਇਮੀਡੀਏਟਲੀ ਮੈਂ ਐਸਐਚਓ ਸਿਟੀ ਅਵਤਾਰ ਜੀ ਤੇ ਐਸਐਸਪੀ ਸਾਹਿਬ ਜਿਹੜੇ ਸਾਡੇ ਮਹਿਤਾਬ ਜੀ, ਉਹਨਾਂ ਨੂੰ ਕਾਲ ਕੀਤੀ। ਵਿਦਇਨ ਉਹ ਫਿਊ ਮਿੰਟਸ ਡੀਐਸਪੀ ਆਪਣੇ ਰਾਜਕੁਮਾਰ ਜੀ ਅਤੇ ਐਸਐਚਓ ਅਵਤਾਰ ਜੀ ਉਹ ਹਸਪੀਟਲ ਪਹੁੰਚ ਗਏ ਸੀ ਤੇ ਜਿਹੜੇ ਵੀ ਬੰਦੇ ਉਹਨਾਂ ਦੇ ਨਾਲ ਆਏ ਸੀਗੇ, ਉਹਨਾਂ ਦੇ ਨਾਲ ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਉਹਨਾਂ ਨੂੰ ਫੜ ਕੇ ਉਹਨਾਂ ਤੇ ਜਿਹੜਾ ਹਸਪੀਟਲ ਐਕਟ ਦੇ ਅਧੀਨ ਕੇਸ ਦਰਜ ਕਰ ਲਿਆ ਗਿਆ ਤੇ ਉਹਨਾਂ ਦੀ ਅਰੈਸਟ ਪਾ ਦਿੱਤੀ ਗਈ।
ਕੀ ਲੱਗਦਾ ਸਰ, ਲਗਾਤਾਰ ਗੱਲ ਕਰੀਏ ਡਾਕਟਰਾਂ ਦੇ ਉੱਪਰ ਹਮਲੇ ਦੀ ਖਬਰ ਆਮ ਦੇਖਣ ਨੂੰ ਮਿਲ ਰਹੀ ਹੈ?
ਇਹ ਹੁਣ ਬੜਾ ਕੈਜੂਅਲ ਜਿਹਾ ਹੋ ਗਿਆ ਹੈ ਕਿ ਪਹਿਲਾਂ ਪਿੱਛੇ ਵੀ ਆ ਡੇਰਾਬੱਸੀ ਵਾਲਾ ਹੋਇਆ, ਗੁਰਦਾਸਪੁਰ ਹੋਇਆ, ਇਹ ਸਾਡੇ ਬਲਾਚੌਰ ਵੀ ਹੋਇਆ ਜਿੱਥੇ ਕਿ ਬਹੁਤ ਹੀ ਜ਼ਿਆਦਾ ਹੰਗਾਮਾ ਹੋਇਆ ਸੀਗਾ। ਇੱਥੇ ਵੀ ਆ ਕੇ ਲੋਕੀ ਪਤਾ ਨਹੀਂ ਇਹਨਾਂ ਦਾ ਮੈਂਟਲ ਸੈਟਅਪ ਇੱਕ ਇਹੋ ਜਿਹਾ ਹੋ ਗਿਆ ਕਿ ਇਹ ਸੌਫਟ ਟਾਰਗੇਟ ਸਮਝਦੇ ਆ ਡਾਕਟਰ ਨੂੰ, ਜਦੋਂ ਮਰਜ਼ੀ ਹਸਪੀਟਲ ਜਾ ਕੇ ਹੰਗਾਮਾ ਕਰ ਦੋ, ਜਦੋਂ ਕਿ ਜਿੰਨੇ ਵੀ ਸਾਡੇ ਡਾਕਟਰ ਸਾਹਿਬਾਨ ਆ ਬੜੇ ਪੋਲਾਈਟਲੀ ਸਾਰਾ ਸਟਾਫ ਇਹਨਾਂ ਦੀ ਦੇਖਭਾਲ ਕਰਦਾ ਹੈ, ਅਟੈਂਡ ਕਰਦਾ ਹੈ। ਬਟ ਫਿਰ ਹੀ ਪਤਾ ਨਹੀਂ ਕਿਹੋ ਜਿਹਾ ਅੱਜਕੱਲ੍ਹ ਮੈਂਟਲ ਸੈਟਅਪਸ ਹੋ ਗਏ ਲੋਕਾਂ ਦੇ। ਇਹ ਦੋਨੋਂ ਪਾਰਟੀਆਂ ਦੇ ਨਾਲ ਦੇ ਜਿਹੜੇ ਬੰਦੇ ਸੀ ਹਮਾਇਤੀ, ਉਹ ਆਪਣੇ ਆ ਕੇ ਇਮੇਜ ਵਾਰਡ ਦੇ ਵਿੱਚ ਕੁੱਟਮਾਰ ਕੀਤੀ ਉਹਨਾਂ ਨੇ। ਸਾਡਾ ਸਟਾਫ ਜਿਹੜਾ ਉਹ ਡਰ ਕੇ ਮਸੀਂ ਉਹਨਾਂ ਨੇ ਆਪਣੀ ਜਾਨ ਬਚਾ ਕੇ ਆਪਣੇ ਰੂਮਸ ਵਿੱਚ ਬੰਦ ਕਰਕੇ ਉਹ ਬਚੇ ਆ, ਨਹੀਂ ਤਾਂ ਹੋ ਸਕਦਾ ਸੀ ਕਿ ਉਹਨਾਂ ਦੇ ਕੋਈ ਸਾਡੇ ਜਿਹੜੇ ਐਮਰਜੈਂਸੀ ਦਾ ਕੈਬਨ ਆ ਉਹਨੂੰ ਵੀ ਨੁਕਸਾਨ ਪਹੁੰਚਾਇਆ ਉਹਨਾਂ ਨੇ। ਹੋ ਸਕਦਾ ਹੈ ਜੇ ਤੈਸ਼ ਦੇ ਵਿੱਚ ਹੋਰ ਹੁੰਦਾ ਤਾਂ ਹੋ ਸਕਦਾ ਜਿਹੜੇ ਸਾਡੇ ਮੈਡੀਕਲ ਪ੍ਰੋਫੈਸ਼ਨ ਦੇ ਡਾਕਟਰ ਸਾਡੀ ਡਿਊਟੀ ਵਾਲੇ ਸੀ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਸੀ।
ਹੁਣ ਕੀ ਇਹ police ਦੀ ਗ੍ਰਿਫਤ ਵਿੱਚ ਹੈਗੇ ਆ?
ਇਹਨਾਂ ਨੂੰ ਅਰੈਸਟ ਕਰ ਲਿਆ ਕੱਲ। ਕੱਲ ਜਿਹੜਾ police ਦਾ ਜਿਹੜਾ Nawanshahr police ਦਾ ਕੰਮ ਬਹੁਤ ਹੀ ਸ਼ਲਾਘਾਯੋਗ ਰਿਹਾ। ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਚਓ ਸਾਹਿਬ, ਇਹਨਾਂ ਨੇ ਬਹੁਤ ਪ੍ਰੋਮਪਟਲੀ ਐਕਸ਼ਨ ਕੀਤਾ। ਪ੍ਰੋਮਪਟਲੀ ਐਕਸ਼ਨ ਕਰਕੇ ਜਿੰਨੇ ਵੀ ਬੰਦੇ ਉਹਨਾਂ ਦੇ ਨਾਲ ਸੀਗੇ, ਉਹਨਾਂ ਨੂੰ ਇੱਥੇ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਕੇ ਉਹਨਾਂ ਤੇ ਐਫਆਈਆਰ ਲੌਜ ਕਰਕੇ, ਰਾਤ ਹੀ ਐਫਆਈਆਰ ਲੌਜ ਹੋ ਗਈ ਸੀ ਤੇ ਉਹਨਾਂ ਦੀ ਅਰੈਸਟ ਪਾ ਦਿੱਤੀ ਗਈ।
ਅਗਰ ਗੱਲ ਕਰੀਏ ਨਵਾਂਸ਼ਹਿਰ ਦੀ ਗੱਲ ਕਰੀਏ, ਹਸਪਤਾਲ ਦੀ ਗੱਲ ਕਰੀਏ, ਕਿੰਨੇ ਸੀਸੀਟੀਵੀ ਕੈਮਰੇ ਲੱਗੇ ਇੱਥੇ?
ਇੱਥੇ ਅਰਾਊਂਡ 34 ਕੈਮਰੇ ਲੱਗੇ ਹੋਏ ਆ।
ਕੀ ਵਾਰਦਾਤ ਸੀਸੀਟੀਵੀ ਵਿੱਚ ਕੈਦ ਹੋਈ ਹੈ?
ਬਿਲਕੁਲ ਜੀ, ਸੀਸੀਟੀਵੀ ਦੀ ਫੁਟੇਜ ਅਸੀਂ ਕਢਵਾ ਰਹੇ ਹਾਂ, ਕਢਵਾ ਕੇ ਅਸੀਂ ਦੇ ਦਿਆਂਗੇ ਤੁਹਾਨੂੰ।
ਕੱਲ ਪਿੰਡ ਮੁਜੱਫਰਪੁਰ ਥਾਣਾ ਰਾਹੋਂ ਦੇ ਵਿੱਚ ਆਪਸ ਵਿੱਚ ਦੋ ਧਿਰਾਂ ਦਾ ਤਕਰਾਰ ਹੋ ਗਿਆ ਸੀ। ਉਹ ਤਕਰਾਰ ਤੋਂ ਬਾਅਦ ਉਹਨਾਂ ਦੇ ਸੱਟਾਂ ਲੱਗੀਆਂ, ਜਿਹਦੇ ਸੰਬੰਧ 'ਚ ਉਹ ਸਿਵਲ ਹਸਪਤਾਲ Nawanshahr 'ਚ ਇਲਾਜ ਲਈ ਆਏ ਸੀ। ਸੋ ਦੌਰਾਨੇ ਇਲਾਜ ਜਦੋਂ ਡਾਕਟਰ ਸਾਹਿਬ ਵੱਲੋਂ ਉਹਨਾਂ ਨੂੰ ਦੋਨਾਂ ਨੂੰ ਵੱਖ-ਵੱਖ ਵਾਰਡ ਵਿੱਚ ਪਾਇਆ ਗਿਆ ਕਿ ਟ੍ਰੀਟਮੈਂਟ ਵਾਰੀ-ਵਾਰੀ ਕਰਦੇ ਹਾਂ, ਤੇ ਇਸ ਦੌਰਾਨ ਜਿਹੜਾ ਦੋਨਾਂ ਧਿਰਾਂ ਨੇ ਆਪਸ ਵਿੱਚ ਫਿਰ ਜਿਹੜਾ ਹਸਪਤਾਲ ਦੇ ਵਿੱਚ ਝਗੜਾ ਕਰ ਲਿਆ ਸੀ। ਸੋ ਇਹਦੇ ਨਾਲ ਹਸਪਤਾਲ ਦਾ ਮਾਹੌਲ ਖਰਾਬ ਹੋਇਆ, ਬਦਅਮਨੀ ਹੋਈ ਔਰ ਜਿਹੜੇ ਮਰੀਜ਼ ਸੀਗੇ ਔਰ ਡਾਕਟਰੀ ਸਟਾਫ ਨੂੰ ਇਨਕਨਵੀਨੀਅੰਸ ਹੋਈ। ਸੋ police ਨੂੰ ਜਿੱਦਾਂ ਹੀ ਪਤਾ ਲੱਗਿਆ, ਐਸਐਚਓ ਥਾਣਾ ਸਿਟੀ Nawanshaਹਿਰ ਵੱਲੋਂ ਤੁਰੰਤ ਜਿਹੜਾ ਹੈਗਾ ਕਾਰਵਾਈ ਕਰਦੇ ਹੋਏ ਜਿਹੜੇ ਇਹ ਹੜਦੁੰਗ ਕਰਨ ਵਾਲੇ ਸੀਗੇ, ਇਹਨਾਂ ਨੂੰ ਹਿਰਾਸਤ 'ਚ ਲੈ ਲਿਆ ਔਰ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਅੱਜ ਇਹਨਾਂ ਨੂੰ ਜਿਹੜਾ ਪੇਸ਼ ਅਦਾਲਤ ਕੀਤਾ ਜਾਊਗਾ।
ਸਰ, ਇਹ ਜਿਹੜਾ ਇਹਨਾਂ ਦਾ ਆਪਸੀ ਜਿਹੜਾ ਹਸਪੀਟਲ ਆਏ ਆ, ਉਹ ਲੜਾਈ ਝਗੜਾ ਕੀ ਕਾਰਨ ਕੀ ਸੀ?
ਆਪਸ ਵਿੱਚ ਇਹਨਾਂ ਦਾ ਛੋਟਾ ਮੋਟਾ ਉੱਥੇ ਕੋਈ ਘਰੇਲੂ ਕਾਰਨ ਸੀਗਾ, ਕੋਈ ਜਗ੍ਹਾ ਦੇ ਗੂਹੜੀ ਵਗੈਰਾ ਲਾਉਣ ਦੇ ਸੰਬੰਧ ਵਿੱਚ। ਸੋ ਉੱਥੇ ਇਹ ਝਗੜੇ ਸੀ, ਪਰ ਹਸਪਤਾਲ ਦੇ ਵਿੱਚ ਆ ਕੇ ਇਹਨਾਂ ਨੇ ਦੁਬਾਰਾ ਆਪਸ ਵਿੱਚ ਝਗੜਾ ਕੀਤਾ। ਸੋ ਉਹ ਜਿਹੜਾ ਹੈਗਾ ਟੋਲਰੇਬਲ ਨਹੀਂ ਸੀਗਾ। ਸੋ ਉਹ 'ਤੇ ਤੁਰੰਤ ਕਾਰਵਾਈ ਕੀਤੀ ਗਈ ਹੈ ਔਰ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ। ਚਾਰ ਜਿਹੜੇ ਦੋਸ਼ੀ, ਦੋਨਾਂ ਧਿਰਾਂ ਦੇ ਦੋ ਦੋ ਦੋਸ਼ੀ ਜਿਹੜੇ ਉੱਥੇ ਮੌਜੂਦ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕਿਸ ਧਾਰਾ ਦੇ ਵਿੱਚ ਇਹਨਾਂ ਦੇ ਮੁਕੱਦਮਾ ਦਰਜ ਹੋਇਆ?
ਇਹਨਾਂ ਦੇ ਖਿਲਾਫ ਜਿਹੜਾ 194 2, 324 3 ਔਰ 4 ਜਿਹੜਾ ਹੈਗਾ Punjab Protection of Medical Services, ਇਸ ਤਹਿਤ ਕਾਰਵਾਈ ਕੀਤੀ ਗਈ ਹੈ।
ਸਰ, ਹਸਪੀਟਲ ਦੀ ਪ੍ਰਾਪਰਟੀ ਜਾਂ ਕੈਬਿਨ ਦਾ ਵੀ ਕੋਈ ਨੁਕਸਾਨ ਹੋਇਆ?
ਹਾਂ, ਬਿਲਕੁਲ, ਉੱਥੇ ਜਿਹੜਾ ਕੈਬਨ ਵਗੈਰਾ ਸੀਗੇ, ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ। ਸੋ ਉਹਦੇ ਲਈ 427 ਦਾ ਜਿਹੜਾ ਸੈਕਸ਼ਨ ਸੀਗਾ, 324 ਲਾਇਆ ਗਿਆ।
ਕਿਸੇ ਡਾਕਟਰ ਦੇ ਸਰ ਕੋਈ ਸੱਟ ਚੋਟ ਲੱਗੀ ਹੋਵੇ?
ਨਹੀਂ, ਕਿਸੇ ਡਾਕਟਰ ਤੇ ਵੈਸੇ ਕੋਈ ਹਮਲਾ ਨਹੀਂ ਹੋਇਆ, ਕਿਸੇ ਦੇ ਸੱਟ ਚੋਟ ਨਹੀਂ ਹੈ, ਲੇਕਿਨ ਮਾਹੌਲ ਜਿਹੜਾ ਪਬਲਿਕ ਪਲੇਸ ਦਾ ਸੀਗਾ, ਹਸਪਤਾਲ ਦਾ ਸੀਗਾ, ਉਹ ਖਰਾਬ ਕਰਨ ਦੀ ਇਹਨਾਂ ਨੇ ਕੀਤੀ ਹੈ। ਸੋ ਇਸ ਕਰਕੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਗਈ।
ਸਰ, ਹਸਪਤਾਲ 'ਚ ਸੁਰੱਖਿਆ ਬਣੀ ਰਵੇ, ਉਹਦੇ ਲਈ ਕੋਈ ਯੋਜਨਾ ਜਾਂ ਕੋਈ
ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਇਹੀ ਸੰਦੇਸ਼ ਹੈ, ਜਿਹੜਾ ਹਸਪਤਾਲ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ police ਸਖਤੀ ਨਾਲ ਨਿਪਟੂਗੀ। ਸੋ ਮੇਰੀ ਅਪੀਲ ਹੈ ਸਭ ਨੂੰ, ਇਲਾਜ ਲਈ ਆਓ, ਇਲਾਜ ਲਈ ਲੋਕ ਉੱਥੇ ਦਾਖਲ ਹੁੰਦੇ ਆ। ਸੋ ਹਸਪਤਾਲ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਕੋਈ ਇਨਕਨਵੀਨੀਅੰਸ ਕ੍ਰੀਏਟ ਨਹੀਂ ਕਰਨੀ ਚਾਹੀਦੀ। ਅਗਰ ਕੋਈ ਕਰੇਗਾ ਤਾਂ ਇਸੇ ਤਰ੍ਹਾਂ ਸਖਤੀ ਨਾਲ police ਪੇਸ਼ ਆਏਗੀ।